ਜਦੋਂ ਪਖੰਡ ਦੇ ਅੱਗੇ ਗੁਣਵਾਨ ਬੰਦਾ ਝੁਕ ਜਾਏ ਨਾ, ਤੇ ਉਹਨੂੰ ਪਤਾ ਵੀ ਗੁਣਵਾਨ ਬੰਦਾ ਝੁਕ ਗਿਆ ਤੇ ਦੂਜੇ ਤੇ ਮਗਰਲੇ ਪਾਸੇ ਆਪਣੇ ਆਪ ਹੀ ਆ ਜਾਣੇ ਆ। ਆ ਜਦੋਂ ਅਸੀਂ ਸੋਸ਼ਲ ਮੀਡੀਆ 'ਚ ਕੀ ਵੇਖਦੇ ਭਲਾ, ਆਪਣੇ ਆਪ ਨੂੰ ਵਿਦਵਾਨ ਕਹਾਉਣ ਵਾਲੇ, ਤਾਰਾ ਮਾਰਨ ਵਾਲੇ, ਅਸੀਂ ਪੰਥ ਦੇ ਨੁਮਾਇੰਦੇ ਹਾਂ ਤੇ ਮਾਫੀ ਚਾਹੁੰਦਾ, ਜਦੋਂ ਪਖੰਡੀਆਂ ਦੇ ਪੈਰਾਂ ਵਿੱਚ ਜਾ ਕੇ ਬਹਿੰਦੇ ਆ ਨਾ, ਤੇ ਜਦੋਂ ਸਾਡੇ ਵਰਗੇ ਕਹਿੰਦੇ ਭਾਈ ਇਹ ਗਲਤ ਆ, ਅਗਲਾ ਕਹਿੰਦਾ ਤੁਹਾਨੂੰ ਜ਼ਿਆਦਾ ਪਤਾ, ਉਹ ਗੁਣਵਾਨ ਤੇ ਜਾ ਕੇ ਉਹਦੇ ਪੈਰਾਂ 'ਚ ਬੈਠਾ ਹੋਇਆ ਹੈ। ਪਖੰਡ ਹਮੇਸ਼ਾ ਇਦਾਂ ਹੀ ਕਰਦਾ ਵਾ। ਅਮੀਰ ਬੰਦਾ ਜਦੋਂ ਕਿਸੇ ਪਖੰਡ ਦੇ ਅੱਗੇ ਝੁਕ ਗਿਆ ਨਾ, ਤੇ ਗਰੀਬ ਨੂੰ ਤੁਸੀਂ ਲੱਖਾਂ ਦਲੀਲਾਂ ਦੇਈ ਜਾਓ, ਉਹਨੇ ਨਹੀਂ ਇਹ ਗੱਲ ਮੰਨੀ। ਉਹਨੇ ਕਹਿਣਾ ਉਹ ਫਲਾਨਾ ਬੰਦਾ ਅਮੀਰ ਹੈ ਜੀ, ਦੋ ਕਰੋੜ ਦਾ ਵਾਲਾ ਵਾ, ਪੰਜ ਕਰੋੜ ਵਾਲਾ ਬੰਦਾ, ਉਹ ਜਾ ਕੇ ਫਲਾਣੇ ਪਖੰਡੀ ਦੇ ਪੈਰਾਂ 'ਚ ਬੈਠਾ ਵਾ, ਉਹ ਕਿਤੇ ਮਾੜਾ ਵਾ, ਉਹਨੂੰ ਅਕਲ ਨਹੀਂ, ਉਹਨੂੰ ਸਮਝ ਨਹੀਂ ਹੈ। ਤੇ ਇਹ ਹਮੇਸ਼ਾ ਪਖੰਡ ਅਤੇ ਪਖੰਡੀ ਦੀ ਸੋਚ ਬੜੀ ਵੱਡੀ ਹੈ। ਉਹਨੇ ਸੋਚਿਆ ਕਿ ਇਹਨਾਂ ਬੰਦਿਆਂ ਨੂੰ ਝੁਕਾ ਲਓ, ਗੁਣਵਾਨ ਨੂੰ ਝੁਕਾ ਲਓ, ਅਮੀਰ ਬੰਦੇ ਨੂੰ ਝੁਕਾ ਲਓ, ਆ ਮਗਰਲੀ ਪਬਲਿਕ ਤੇ ਆਪਣੇ ਆਪ ਹੀ ਆਈ ਜਾਣੀ ਆ।